ਲਓ ਜੀ ਬਾਈ, ਟੈਂਟ ਕੋ ਪਹੁੰਚੇ ਆ। ਓਕੇ ਆ ਬਾਈ?
ਓਕੇ, ਬਸ ਮੈਂ ਚੈੱਕ ਕਰਨੇ ਆਇਆ ਤਾ, ਵਧੀਆ ਲੱਗ ਗਿਆ।
ਹਾਂ
ਖੁੱਲਾ ਡੁੱਲਾ ਪ੍ਰੋਗਰਾਮ ਹੋ ਜਾਣਾ ਆਪਣਾ।
ਹਾਂ,
ਗੱਲ ਕਰਕੇ ਹੁਣ ਗੰਨੇ ਦਾ ਲਾ ਲਾ ਕੁਛ।
ਲੈ ਉਹ ਇੱਕ ਗੰਨੇ 'ਚ ਇੱਕ ਗਲਾਸ ਬਾਈ,
ਦੋ ਦੋ ਗਲਾਸ ਹੈਗੇ, ਇੱਕ ਗੰਨੇ ਦੇ ਦੋ ਦੋ ਗਲਾਸ। ਠੇਕੇਦਾਰ ਦਾ ਮੂੰਹ ਕਰਾਉਣਾ ਮਿੱਠਾ ਥੋੜਾ ਜਿਹਾ।
ਰਸ ਦਾ ਗਲਾਸ ਅੰਦਰ, ਠੇਕੇਦਾਰ ਜਲੰਧਰ।
ਰਾਤ ਅੰਦਰ ਯਾਰ ਜਲੰਧਰ।
ਲਓ ਜੀ ਬਾਈ, ਹਲਵਾਈਆ ਕੋ ਪਹੁੰਚੇ। ਹਾਂਜੀ ਵੀਰ, ਤਿਆਰੀ ਹੈ ਜੀ?
ਹਾਂਜੀ ਹਾਂਜੀ, ਬਹੁਤ ਵਧੀਆ ਜੀ, ਤਿਆਰੀ ਹੈ ਜੀ ਪੂਰੀ।
ਬ੍ਰੈਡ ਪਕੌੜੇ ਰੈਡੀ, ਹੁਣ ਵੇਟ ਹੋ ਰਹੀ ਬਰਾਤ ਦੀ।
ਹਾਂ, ਰੈਡੀ ਹੈ ਜੀ। ਹਾਂਜੀ।
ਲਓ ਜੀ ਬਾਈ, ਕਲਾੜੀ ਪਾ ਲਿਆਂਦੀ, ਰਾਸ ਵੀ ਚੱਲੋ ਕਹਿੰਦੇ ਵਿਆਹ 'ਚ। ਲਓ ਜੀ ਬਾਈ, ਟੈਂਟ ਵਾਲਾ ਕੰਮ ਭੱਗ ਗਿਆ, ਬੰਦੇ ਆ ਗਏ ਸਾਜਰੇ। ਹੁਣ ਪਤਾ ਲੱਗੂ ਵੀ ਕਿਆ ਚੀਜ਼ ਬਣਦੀ ਆ। ਆ ਮੇਨ ਐਂਟਰੀ। ਲਓ ਜੀ ਬਾਈ, ਸਾਹਮਣੇ ਵੀ ਡਿਜ਼ਾਈਨ ਵਧੀਆ ਪਾਇਆ ਮੁੰਡੇ ਨੇ।
ਆਪੇ ਮੈਂ ਕੁਰਸੀ ਸਾਰੀ ਨਾ ਚੱਕੀ।
ਲਓ ਜੀ ਬਾਈ, ਰਾਸ ਵਾਲਾ ਪ੍ਰੋਜੈਕਟ ਚਲੇ ਗਿਆ। ਪੂਰੀ ਬਾਈ ਬੰਦ ਕਰ ਲੈ।
ਕਿਹੜਾ?
ਚੱਲੂ ਰਾਸ?
ਹਾਂ, ਰਾਸ ਵਧੀਆ ਗੱਲ ਹੈ ਯਾਰ।
ਹਾਂ,
ਹੋਰ ਕਿਆ, ਠੰਡੇ ਦਾ ਹਰੇਕ ਲਾਉਂਦਾ, ਰਾਸ ਪਹਿਲੀ ਵਾਰ ਦੇਖਣਾ।
ਜ਼ਰੂਰੀ ਚਾਹੀਦਾ ਤਾਂ
ਲੈ ਰਾਸ ਤਾਂ ਜ਼ਰੂਰੀ ਹੈ ਯਾਰ, ਰਾਸ ਵਰਗਾ ਗੁਜ਼ਾਰਾ ਥੋੜਾ।
ਨਜ਼ਾਰਾ ਆਜੂ। ਪੂਰੀ ਨੇ ਬਾਈ ਆਂਦੀ ਸਾਰੇ ਮਿਹਣਾ ਮਾਰਤਾ, ਕਹਿੰਦਾ ਮੈਂ ਲਾਈਵ ਦੇਖਿਆ ਰਾਤ, ਕਿਆ ਦੇਖਿਆ
ਹੈ ਸਾ ਛੜਿਆਂ ਦੀ ਬੋਲੀ ਪੈਂਦੀ ਆ।
ਪਈ ਛੜੇ ਵਾਲੀ ਬੋਲੀ ਕਿ ਨਹੀਂ?
ਹੋਰ ਕਿਆ, ਪੈਂਦੀ ਪਟਾਕੇ ਤੈਨੂੰ ਪਹਿਲਾਂ ਛੜਿਆਂ ਦੀ ਬੋਲੀ ਪਈ ਹੈ।
ਉਹ ਐਂ ਦੱਸ ਵੀ ਹੁਣ ਵਿਹਲਾ ਕਰ ਹੋਣਾ, ਤੂੰ ਟਰੈਕਟਰ ਚੱਕੀ ਫਿਰਦਾ,
ਵਿਹਲਾ ਵਾ, ਅੱਧਾ ਘੰਟਾ ਲੱਗਣਾ ਮੈਨੂੰ ਤਾਂ ਪਾਉਣੇ ਨੂੰ।
ਤਿਆਰੀ ਇਹਦੇ ਬਾਰੇ ਮੈਂ ਪੂਰੀ ਰਾਸ ਵਾਲਾ ਪ੍ਰੋਜੈਕਟ ਠੀਕ ਚੱਲੂ, ਪੀਊਂਗਾ ਅੱਜ ਫਿਰ।
ਹਾਂ, ਰਾਸ ਵਾਲਾ ਵਧੀਆ ਚੀਜ਼ ਹੈ। ਹੋਰ ਕਿਆ, ਉਹ ਗੱਡੀ ਗੇਰ ਲਈ ਬਾਈ ਨੇ ਟਾਇਰ।
ਹਾਂ,
ਟਾਇਰ ਗੇਰ ਲਿਆ।
ਟਾਇਰ ਨਾਲ ਹੀ ਗੇਰ ਲਿਆ। ਹਾਂ, ਹੁਣ ਨਹੀਂ ਨਿਕਲਣੀ ਉਹ।
ਹੁਣ ਨੀ ਨਿਕਲਣਾ, ਹੁਣ ਨਾਲ ਲੱਗ ਗਿਆ ਉਹਨੂੰ ਰੇਸਾਂ ਦੇਈ ਜਾਂਦਾ ਹੁਣ ਤਾਂ।
ਪੂਰੀ ਟਰੈਕਟਰ ਪਾਉਣਾ ਪਊਗਾ, ਟਰੈਕਟਰ ਪਾਉਣਾ ਪੈਣਾ ਬਾਈ। ਉਹ ਬੰਦੇ ਨੇ ਗੱਡੀ ਗੇਰ ਲਈ,
ਉਹ ਹੁਣ ਨੀ ਨਿਕਲਣਾ, ਟਾਇਰ ਵੱਢ ਹੋ ਜਾਣਾ ਉਹਦਾ, ਰਿਮ ਹੋ ਜਾਣਾ।
ਕਰਤਾ ਕੰਮ ਉਹੀ। ਚੱਲ ਆ ਜਾ ਪੂਰੀ ਫਿਰ।
ਲਓ ਜੀ ਬਾਈ, ਹਲਵਾਈਆਂ ਕੋ ਪਹੁੰਚੇ। ਹਾਂਜੀ ਵੀਰ, ਤਿਆਰੀ ਹੈ ਜੀ?
ਹਾਂਜੀ ਹਾਂਜੀ, ਬਹੁਤ ਵਧੀਆ ਜੀ, ਤਿਆਰੀ ਹੈ ਜੀ ਪੂਰੀ।
ਬ੍ਰੈਡ ਪਕੌੜੇ ਰੈਡੀ?
ਹਾਂ, ਰੈਡੀ ਹੈ ਜੀ।
ਹੁਣ ਵੇਟ ਹੋ ਰਹੀ ਬਰਾਤ ਦੀ।
ਹਾਂਜੀ, ਬਰਾਤ ਦੀ।
ਕੱਚੇ ਰਾਤੇ ਕਰਤੇ ਤੇ ਫਿਰ?
ਰਾਤ ਦੇ ਕੱਚੇ ਕਰਤੇ ਤੇ ਜੀ।
ਕੱਚੇ ਬਾਈ ਕਹਿੰਦੇ ਰਾਤੇ ਕਰਤੇ ਤੇ। ਆ ਪਨੀਰ ਵਾਲਾ ਮਾਲ ਪਿਆ ਏ, ਉਹ ਗੋਭੀ ਵਾਲਾ ਜੀ।
ਹਾਂ, ਇਹ ਗੋਭੀ, ਇਹ ਪਨੀਰ ਆ, ਬ੍ਰੈਡ ਚੱਲ
ਆ ਬ੍ਰੈਡ ਤਿਆਰ ਹੋ ਰਿਹਾ। ਲਓ ਜੀ।
ਇੱਕ ਆਈਟਮ ਤਿਆਰ ਕਰਨੀ ਹਾਲੇ।
ਹਾਂਜੀ,
ਇੱਕ ਆਈਟਮ ਤਿਆਰ ਕਰਨੀ। ਪਾਲਕਾਂ ਦੀ, ਪਾਲਕ ਵਾਲੇ ਪਕੌੜੇ ਕਰਨੇ ਨੇ।
ਇੱਕ ਆਈਟਮ ਰਹਿ ਗਈ, ਬਾਕੀ ਰੈਡੀ ਸਾਰਾ ਹੈ।
ਹਾਂ ਜੀ, ਬਾਕੀ ਰੈਡੀ।
ਬਾਈ ਜਲੇਬੀ ਕਰਦਾ ਨਹੀਂ, ਪਕੌੜੇ ਹੀ ਕੱਢਣੇ।
ਬੇਸਣ ਦਾ ਲਾ ਜੀ।
ਇਹ ਬੇਸਣ ਹੈ ਬ੍ਰੈਡਾਂ ਵਾਸਤੇ ਵੀਰੇ।
ਠੀਕ ਹੈ ਜੀ। ਬਾਈ ਅੱਜ ਤੱਕ ਕਾਰੀਗਰ ਖਾਸੇ ਆਏ ਹੋਣੇ।
ਹਾਂ ਜੀ, ਬਾਕੀ ਆਪਣੇ ਛੋਟੇ ਭਾਈ ਦਾ ਵੀ ਜ਼ਰੂਰ ਖਿਆਲ ਰੱਖਿਓ ਜੀ।
ਨਾ ਨਾ,
ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਵੀ ਆਪਣਾ ਅਵਤਾਰ ਸਿੰਘ ਬਿੱਲੂ ਦੇ ਨਾਂ ਤੇ ਚੈਨਲ ਹੈ ਜੀ।
ਹਾਂ ਮੈਂ ਅੱਜ ਦੇਖਿਆ ਤਾਂ ਜੀ ਤੁਹਾਡਾ ਚੈਨਲ।
ਹਾਂ ਜੀ, ਉਹਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਿਓ ਮੇਰਾ ਵੀਰ ਜੀ।
ਨਾ ਨਾ ਠੀਕ,
ਤੁਹਾਡੇ ਸਹਿਯੋਗ ਦੇ ਨਾਲ ਹੀ ਤੁਹਾਡੇ ਵੀਰ ਨੇ ਕਾਮਯਾਬ ਹੋਣਾ ਜੀ, ਆਪਾਂ ਇਕੱਲੇ ਨਹੀਂ ਕਾਮਯਾਬ ਹੋ ਰਹੇ। ਜੇ ਤੁਹਾਡੀ ਮਦਦ ਦੇ ਨਾਲ ਹੀ ਸਾਰਾ ਕੁਝ ਹੋਣਾ।
ਨਾ ਨਾ ਠੀਕ ਹੈ ਜੀ।
ਹਾਂ, ਤੁਹਾਡਾ ਸਹਿਯੋਗ ਸਾਰਿਆਂ ਨਾਲੋਂ ਬੜੀ ਚੀਜ਼ ਹੈ ਜੀ, ਮੈਂ ਇਕੱਲਾ ਬੜਾ ਨਹੀਂ ਹੈ।
ਨਾ ਨਾ ਠੀਕ,
ਆਪਣੇ ਭਾਈ ਤੇ ਮਿਹਰ ਭਰਿਆ ਹੱਥ ਰੱਖਿਓ।
ਠੀਕ ਹੈ ਜੀ। ਲਓ ਜੀ ਬਾਈ, ਟੈਂਟ ਕੋ ਪਹੁੰਚੇ ਆ। ਓਕੇ ਆ ਬਾਈ?
ਓਕੇ, ਬਸ ਮੈਂ ਚੈੱਕ ਕਰਨੇ ਆਇਆ ਤਾ, ਵਧੀਆ ਲੱਗ ਗਿਆ।
ਹਾਂ
ਖੁੱਲਾ ਡੁੱਲਾ ਪ੍ਰੋਗਰਾਮ ਹੋ ਜਾਣਾ ਆਪਣਾ, ਐਨ ਸੈੱਟ ਹੈ ਵੀ।
ਹਾਂ ਬਾਈ, ਇੱਕ ਹੈ ਨਹੀਂ ਬੰਦਾ ਗੱਡੀਆਂ ਚੱਕਦਾ ਏ। ਹੁਣ ਤੇਲ ਤੇ ਫ੍ਰੀ ਆਪਾਂ।
ਹਾਂ, ਤੇਲ ਤੇ ਫ੍ਰੀ ਯਾਰ ਆਪਣਾ। ਹੁਣ ਘਰ ਦਾ ਪ੍ਰੋਗਰਾਮ ਯਾਰ, ਖੁੱਲਾ ਪੈਲਸੇ ਬਣ ਗਿਆ ਤੇ ਕੰਮ ਹੀ ਦੱਸ ਕੇ ਰਹਿ ਗਈ ਕਿਸੇ ਪਾਸੇ ਤੇ।
ਹਾਂ ਪੈਲਸੇ ਬਣ ਗਿਆ ਚਾ ਘਰ।
ਸਾਰਾ ਪੈਲਸ ਵਰਗੇ ਹੋ ਗਿਆ ਜਗਾੜ।
ਬਾਈ ਏਰੀਆ ਚੈੱਕ ਕਰੋ ਤੁਸੀਂ ਕਿੰਨਾ ਏ।
ਬਹੁਤ ਖੁੱਲ ਗਿਆ ਏਰੀਆ, ਪਹਿਲਾਂ ਜੋ ਤੰਗ ਜਿਹਾ ਲੱਗਦਾ ਤਾ।
ਹਾਂ ਬਾਈ, ਜਦ ਤੱਕ ਕਵਰ ਨਹੀਂ ਹੁੰਦਾ ਦਿਖਦਾ ਨਹੀਂ। ਤੁਹਾਡਾ ਵੀ ਕੰਮ ਹੋ ਜਾ ਬਗਲ ਹੋ ਗਿਆ ਫਿਰ ਦਿਖਦਾ ਏ। ਹਾਂ ਲੈ
ਲਾੜੀ ਲਾਤੀ, ਲਿਆ ਫਿਰ ਕੱਢੀ ਯਾਰ।
ਬਾਈ, ਠੇਕੇਦਾਰ ਨੂੰ 3 ਗਲਾਸ ਰਸ ਦੇ ਪਿਲਾ ਦੋ ਸਾਜਰੀ।
ਮੈਨੂੰ ਐ ਲੱਗਦਾ ਵਰਦੀ ਫਿਰ ਉਹੀ ਪਾਉਣੀ ਪੈਣੀ।
ਕਿਹੜੀ?
ਰਾਤ ਵਾਲੀ ਉਹ ਜੇ ਰਾਤ ਕੱਢਣਾ ਪੈਣਾ।
ਉਹੀ ਪਾਉਣੀ ਤੈਨੂੰ ਕੀ ਨਾ ਕਿਹਾ ਪੈਂਟ ਕੋਟ ਪਾ ਲੈ।
ਹਾਂ ਉਹ ਮੈਂ
ਹਾਂ, ਤੈਨੂੰ ਕਿਹਾ ਨਹੀਂ ਤਾਂ ਰਸ ਕੱਢਣਾ
ਬਾਈ ਹੈਗਾ ਰਸ ਕੋਈ ਕਹਿੰਦੇ
ਹੈ।
ਹਾਂ ਕਲਾੜੀ ਲਾਤੀ ਆ, ਦਿਖਾ ਬੰਦੇ ਨੂੰ।
ਲੈ।
ਲਾਤ ਨਹੀਂ ਛੱਡਦੀ, ਆ ਜਾ ਬਾਈ। ਹੱਦ ਹੋ ਗਈ ਯਾਰ।
ਸਾਡੇ ਪਿੰਡ ਵਾਲੇ ਮੱਲਾ ਦਾ ਵੇਲਾ ਪੀਉਂਗੇ ਰਸ।
ਇਹ ਤਾਂ ਰਸਤਾ ਠੀਕ ਆ।
ਪੂਰੀ ਨੂੰ ਛੇੜ ਕੇ ਆਇਆ ਕਿਹੜਾ, ਮੈਂ ਤਾਂ ਰਸੇ ਪੀਣਾ 2 ਗਲਾਸ ਆ ਕੇ।
ਮੈਂ ਪੂਰੀ ਨੂੰ ਲਿਆ, ਬੁਲਾ ਲਿਆ, ਰਸ ਰੂਸ ਬੈਠੇ ਹੋਣਗੇ ਮੁੰਡੇ ਉਹ।
ਹਾਂ
ਆਹ ਦੇਖ ਕਰਤਾ ਜਗਾੜ।
ਉਹ ਬਾ ਉਹ ਤੁਹਾਡੇ
ਲੈ ਭਾਈ, ਤੁਹਾਨੂੰ ਰਸ ਪਿਲਾ। ਆਓ ਛੋਟੂ,
ਹਾਂ, ਆਪਾਂ ਨੇ ਕਰ ਯਾਰ ਕਲਾੜੀ ਰਸ ਕਰਦੇ
ਹਟ ਜਾ। ਹਟ ਜਾ, ਤੈਨੂੰ ਮੈਂ ਰਸ ਪਿਲਾਉਂਦਾ।
ਹਲਾ ਵੜਦੇ ਲਈ ਬਾਈ,
ਇਹ ਚੱਕ, ਰੱਬ ਦਾ ਨਾਮ ਲੈ ਕੇ
ਨਵਾਂ ਪ੍ਰੋਜੈਕਟ ਹੈ।
ਤੜਕੇ ਹੀ ਰਾਤ ਗਲਾਸ ਅੰਦਰ ਯਾਰ ਜਲੰਧਰ
ਤੜਕੇ ਹੀ ਰਾਸ ਅੰਦਰ ਯਾਰ ਜਲੰਧਰ ਹੈ ਬਾਈ।
ਆਇਆ। ਥੱਲੇ ਉਤਰੇ ਬੰਦ ਕਰਕੇ ਹੁਣ ਥੱਲੇ ਤਾਂ ਲਾ ਲੈ ਕੁਛ।
ਲੈ ਉਹ ਇੱਕ ਗੰਨੇ ਚ ਇੱਕ ਗਲਾਸ ਬਾਈ।
ਦੋ ਦੋ ਗਲਾਸ ਹੈਗੇ।
ਠੇਕੇਦਾਰ ਦਾ ਮੂੰਹ ਕਰਾਉਣਾ ਮਿੱਠਾ ਥੋੜਾ ਜਿਹਾ।
ਰਸ ਦਾ ਗਲਾਸ ਅੰਦਰ, ਠੇਕੇਦਾਰ ਜਲੰਧਰ।
ਰਾਤ ਅੰਦਰ ਯਾਰ ਜਲੰਧਰ।
ਇੰਨੀ ਛੇਤੀ
ਉਹ ਮੈਂ ਚਾਚੇ ਚਾਚੇ ਚੱਲ ਪਿਆ ਕੰਮ।
ਚੱਲ ਚੱਲ, ਖਿੱਚਦੇ ਖਿੱਚਦੇ ਚਾਚੇ ਖਿੱਚਦੇ ਹੁਣ।
ਉਹ ਦਬਦੇ ਕਿਤੇ ਆਦਾ ਵਾ।
ਆਦਾ ਪਾ ਆਦਾ
ਆਦਾ ਪਾ ਕਹਿੰਦਾ।
ਪੁਦੀਨਾ ਪਾ ਮੜਾ ਜਿਹਾ।
ਨਹੀਂ, ਉਰੇ ਤੇ ਪਤਾ ਲੱਗ ਗਿਆ, ਇੱਕ ਤਾਂ ਆਦਾ ਆਉਣਾ, ਇੱਕ ਨਿੰਬੂ ਆਉਣੇ
ਆ ਤਾਂ ਤੈਨੂੰ ਚੈੱਕ ਕਰਾਇਆ
ਕਰਾ ਦੇ ਠੀਕ ਹੈ ਗੰਨੇ ਦਾ
ਆ, ਇੱਕ
ਹਾਂ
ਤਾਜ਼ਾ ਗੰਨਾ ਇਹ।
ਛਾਲਣੀ ਆਉਣੀ ਆ।
ਯਾਰ ਵਿੱਕੀ ਇੱਧਰ
ਆ ਗੰਨਾ ਇਸ ਨੂੰ ਕੱਟਣਾ ਹੈ ਹੌਲੀ ਹੌਲੀ।
ਉਹ ਕਾਟਣਾ ਤਾਂ ਹੈ ਗੰਨਾ ਦੇ ਉੱਪਰ ਲਗਾਉਣਾ ਥਾ,
ਭਾਈ ਠੀਕ ਹੈ ਰਸ ਵਾਲਾ ਕੰਮ?
ਕਿਆ
ਹਾਂ ਹਾਂ, ਵਧੀਆ ਕਹਿੰਦੇ।
ਟਰਾਲੀ ਮੂਹਰੇ ਲਾਉਣੀ ਦੀ।
ਹਾਂ
ਆਦੇ ਗਲਾਸ ਪਏ ਆ ਜੇ, ਮੈਂ ਤਾਂ ਚੈੱਕ ਕਰਿਆ ਨਹੀਂ।
ਤਾਂ ਲਾ ਦੋ
ਹਾਂ, ਚੈੱਕ ਕਰਾ ਦੋ ਯਾਰ ਭਾਜੀ ਨੂੰ ਵੀ ਇੱਧਰ।
ਉਹ ਉਹਦੇ ਉਧਰ ਦੇਖੋ ਉਧਰ।
ਕਿਆ
ਉਹ ਕਹਿੰਦੇ ਵੀ ਆਹ ਗੰਨੇ ਦਾ ਰਸ ਹੈ, ਮੰਨ ਨਹੀਂ ਅਨਾਰ ਦਾ ਹੈ।
ਅਨਾਰ ਦਾ ਹੀ ਆ ਇਹ, ਲਾਲ ਰੰਗ ਦਾ ਨਾਲ ਹੀ ਹੁੰਦਾ।
ਅਨਾਰ ਦਾ
ਅਨਾਰ ਵੀ ਵਿੱਚ ਭੇਜ ਦੂੰਗਾ, 10 ਲਿਆਉਂਗੇ ਕੋਈ 20-30 ਕਿਲੋ, ਉਹ ਵੀ ਚੱਲਣ
ਹਾਂ,
ਬਾ ਲਿਆਣਾ, ਆਦਾ ਲਿਆਣਾ, ਹੁਣ ਪੁਦੀਨਾ ਲਿਆਣਾ।
ਦੇ ਵਿੱਚ ਯਾਰ। ਆ ਪੁਦੀਨਾ ਨਿੰਬੂ ਚੱਲਣ ਦੇ ਵਿੱਚ।
ਐ ਚੱਕ ਦੇਣੀ ਖੁਸ਼ਕੀ, ਦੇਖਿਓ ਐ ਨਾ।
ਖੁਸ਼ਕੀ ਚੱਕਦੇ।
ਚਲੋ ਭਾਈ ਚਲੋ, ਚੱਲ ਰਿਹਾ ਕੰਮ ਪੂਰਾ ਨਾ।
ਬਾਕੀ ਭਾਈ ਕੁਛ ਕੁ ਬੰਦੇ ਤਿਆਰ ਹੋ ਗਏ, ਕੁਛ ਕੁ ਨੇ ਹੋਣਾ ਏ।
ਦੇਖ ਲਓ, ਗੰਨਾ ਲਾਲ ਹੈ, ਗੰਨਾ ਲਾਲ ਹੈ ਯਾਰ।
ਠੇਕੇਦਾਰ ਕਹਿੰਦਾ ਮੈਂ ਤਿਆਰ ਹੋ ਕੇ ਆ ਗਿਆ, ਤਾਂ ਹੁਣ ਇੱਕ ਬੰਦੇ ਨੇ।
ਯਾਰ ਮੈਂ ਹੁਣ ਸਾਰਾ ਘੁੰਮ ਕੇ ਦੇਖਣਾ, ਚੈੱਕ ਕਰਨਾ,
ਹੂੰ
ਹਾਂ, ਉਹ ਤੈਂ
ਜਿੱਥੇ ਜਿੱਥੇ ਕੋਈ ਛੋਟੀ ਮੋਟੀ ਕਮੀ ਹੈ ਉਹ ਆਪਾਂ ਦੂਰ ਕਰ ਦੇਣੀ ਹੈ।
ਹੂੰ ਸਹੀ ਗੱਲ ਹੈ, ਸਹੀ ਗੱਲ।
ਤੁਸੀਂ ਪੂਰੀ ਕਰਨੀ ਜੀ, ਹੁਣ ਨਾ ਕਿਹੋ ਸਾਨੂੰ।
ਮੈਂ ਤਾਂ ਬਾਈ ਘਲਾੜੀ ਧੋਤੀ ਹੁਣ।
ਵਾਹ, ਹੋ ਗਿਆ।
ਹਾਂ ਬਾਈ, ਸਿੰਘ ਤਿਆਰ ਹੈ?
ਆਈ ਤਾਂ ਤਿਆਰ ਆ, ਇਹਦਾ
ਟਾਪਾ ਰੱਖ।
ਔਰ ਨੀਚੇ ਵਾਲਾ ਵੀ ਮੇਰੇ ਵੱਲ ਨੂੰ ਹੱਥ ਕਰਕੇ ਕਹਿੰਦਾ, ਕਹਿੰਦਾ ਘੈਂਟ ਆ ਬਾਈ।
ਜੰਨ ਦੇਖਦੇ ਵੀ ਕਦ ਆਉਂਦੀ ਆ।
ਹਾਂ,
ਓਕੇ,
ਹਾਂ, ਦੇਖ ਲੈ, ਕਹਿੰਦਾ ਘੈਂਟ ਹੈ।
ਉਹ ਦੇਖਾ ਕਹਿੰਦਾ ਓਕੇ ਜੀ ਇਸ਼ਾਰਾ ਜਿਹਾ ਕਰਦਾ।
ਨਹੀਂ, ਤੇਰੇ ਕਿੰਨੇ ਕਿ ਮੇਰੇ ਕਿੰਨੀ?
ਦੋਏ ਓਕੇ ਆ
ਮੇਰੇ ਕੰਨੀ ਨੂੰ ਕਰਦਾ
ਮੈਂ ਤਾਂ ਮੇਰੇ
ਬਾਈ।
ਉਹ
ਬਾਪੂ ਵੀ ਤਿਆਰ ਹੋ ਕੇ ਗਿਆ, ਉਹ ਵੀ ਨਹੀਂ ਪਤਾ ਕਿੱਧਰ ਗਿਆ ਇਹ।
ਯਾਰ ਜਾਣਾ ਕਿਸੇ ਆਨੰਦ ਕਾਰਜ ਕਰਾਉਣਾ, ਤੈਨੂੰ ਪੰਜਾਬੀ ਦੱਸ ਦਿੱਤਾ।
ਉਹ ਬਾਪੂ ਦੀ ਅੱਜ ਉਹ ਖਰਾਬ ਹੋ ਗਈ ਦੀ, ਕਿਆ ਸਿਸਟਮ, ਬੈਂਜੋ ਖਰਾਬ ਹੋ ਗਈ ਦੀ ਅੱਜ ਸਵੇਰੇ।
ਬੈਂਜੋ।
ਹੁਣ ਵੀ ਤਾਂ ਖਰਾਬ ਹੈ, ਹੁਣ ਕਿਹੜੇ ਸਿਮਰ ਕੀ ਖਰਾਬ ਹੋਊਗੀ ਜਿਹੜੀ।
ਹੁਣ ਹਾਰਮੋਨੀਅਮ ਚੱਲੂਗਾ।
ਅੱਜ
ਵੀਰ, ਇਹਨੂੰ
ਹਾਰਮੋਨੀਅਮ ਚੱਲੂਗਾ।
ਦੂਆ ਬਾਈ ਚੱਲੂਗਾ ਪੀ ਪੀ ਵਾਲਾ।
ਉਰੀ ਰਹਿਣ ਦਵਾਂ ਹੈ,
ਤੇ ਇੱਕ ਬੋਦਾ ਜਿਹਾ ਟੈਂਟ
ਹਾਂ,
ਇਹਨੂੰ ਉਰੀ ਰਹਿਣ ਦੀ ਇੱਕ ਲਈਏ।
ਸਾਈਡ ਪਰ ਵੀ ਲਾ ਦੇਣਾ ਦਾ, ਚਾਰ ਦੀਵਾਰੀ ਚ ਕਰ ਦੇਣੀ ਸੀ
ਇਹਨੂੰ ਰਹਿਣ ਦੇ ਹਲੇ, ਉਹਦੇ ਲੋੜ ਪਊ ਜਾਂ ਲੈ ਜਾਂਗੇ।
ਦੇਖ ਲਓ, ਹੋਰ ਪੁੱਛੋ ਸਮਾਨ ਨਹੀਂ।
ਆ ਸਮਾਨ ਸਮੂਨ ਰੱਖਣ ਨੂੰ।
ਹਾਂ, ਇਹ ਵੀ ਗੱਲ ਹੈ।
ਸਮਾਨ ਤਾਂ ਰੱਖੋਗੇ ਤੁਸੀਂ।
ਲਓ ਜੀ, ਕਿਹੜਾ ਗੇਰ ਉਹ ਤੀਆ ਚੌਥਾ ਗੇਰ ਚੱਕ ਕੇ ਕਰ, ਚੈੱਕ ਕਰਕੇ ਆਉਣਾ ਪੈਣਾ ਹੈ।
ਉਹਦੇ ਥਾਪੀਆਂ ਮਾਰਦਾ ਤੀਆ। ਆ ਤੀਜੀ ਦਾ ਉਗੜੀ ਹੋ ਗਈ
ਨਹੀਂ ਜਗੇ ਹੈਗਾ ਫਰਕ। ਹਾਂ ਹਾਂ,
ਬ੍ਰੇਕਾਂ ਲਾ ਲਾ ਮੋੜਦਾ ਉਹ। ਦੱਬਦਾ ਹੀ ਨਹੀਂ ਐਵੇਂ, ਨਾਲੇ ਗਿੱਲਾ ਖੇਤ ਆ।
ਜਗੇ ਤੂੰ ਚਲਾ ਕੇ ਦੇਖ ਪੂਰੀ ਤਾਂ ਹੁਣ ਘੱਟ ਚਲਾਉਂਦਾ ਹਲੇ ਭਾਈ।
ਨਾ ਮਰ
ਉਦਾਂ ਏ ਅੰਡਰਲੋਡ ਚੱਲਦਾ ਨੇ, ਤੇਲ ਵੀ ਘੱਟ ਖਾਣ।
ਗੁੰਮ ਜਾ ਚੱਲਦਾ ਆ ਦੇ, ਆਵਾਜ਼ ਨਹੀਂ।
ਬਾਈ ਜੱਗੇ। ਲਓ ਜੀ ਬਾਈ, ਘਰ ਆਏ ਤੇ ਮੁੜ ਕੇ ਤਿਆਰ ਬੱਚੇ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਬਾਈ ਕੱਪੜੇ ਪਾਈ ਫਿਰਦੇ ਤਾਂ ਦੋਹੇ। ਪੰਮੂ ਤਾਂ ਸਾਡਾ ਪਛਾਣ ਹੀ ਨਹੀਂ ਹੁੰਦਾ ਹੈਗਾ। ਲੈ ਪੰਮੂ, ਇੰਨੀ ਟੌਰ ਕੱਢ ਕੇ ਕਿੱਥੇ ਜਾਣਾ?
ਵਾਹ।
ਵਿਆਹ 'ਚ ਜਾਣਾ ਹੈ? ਕਿਆ ਕਿਆ ਖਾਣਾ ਹੈ?
ਬ ਨਹੀਂ।
ਛੱਡਣਾ ਨਹੀਂ ਕੁਛ? ਹਾਂਜੀ, ਤਿਆਰੀ ਹੈ ਫੁੱਲ?
ਹਾਂ, ਸਿਰਫ ਹੁਣ ਜੁੱਤੀ ਪਾਉਣੀ ਰਹਿ ਗਈ ਬਸ।
ਚੱਪਲਾਂ ਵਾਲੀਆਂ। ਕਿੰਨੇ ਜਣੇ ਤਿਆਰ ਹੁੰਦੇ ਅੰਦਰ? ਨੰਬਰ ਲੱਗਦਾ ਏ। ਆ ਦੇਖੋ ਬਾਈ ਕਿੱਦਾਂ ਵਾਹਿਆ ਸਿਰ ਵੀ, ਡਿਜ਼ਾਈਨ ਘੁੰਮੀ ਦਾ ਮੜਾ ਜਿਹਾ। ਲੈ ਦਫਤੀ ਹੈ ਕਿਤੇ ਪੰਮੂ। ਹਾਂ ਪੰਮੂ, ਕਿਹਨੇ ਤਿਆਰ ਕਰਿਆ? ਮੰਮੀ ਨੇ ਤਿਆਰ ਕਰਿਆ ਮੁੰਡਾ ਬਾਈ। ਲੈ ਕੁੜਤੇ ਪਜਾਮੇ 'ਚ ਚੋਬਰ, ਸਿੰਪਲ ਚੋਬਰ ਆ ਇਹ। ਦਬਦਾ ਕਿਤੇ ਜੱਚਦਾ ਪੂਰਾ।
ਹੁਣ ਇਲਤਾ ਨਹੀਂ ਕਰਨੀ, ਠੀਕ ਆ? ਉੱਥੇ ਜਾ ਕੇ, ਠੀਕ ਹੈ, ਕੱਪੜੇ ਗੰਦੇ ਨਹੀਂ ਕਰਨੇ। ਹਾਂਜੀ ਭਾਈ, ਤਿਆਰ ਹੈ? ਕਿਆ ਰਹਿ ਗਿਆ?
ਫੁੱਲ ਰੈਡੀ ਐਨ ਓਕੇ।
ਇੱਕ ਪੱਗ ਰਹਿ ਗਈ ਹੈ।
ਇੱਕ ਪੱਗ ਰਹਿ ਗਈ, ਇੱਕ ਕੋਟ ਰਹਿ ਗਿਆ ਜੀ।
ਇਹਦੇ ਨਾਲ ਦਾ।
ਹੋਰ ਕੀ।
ਯਾਰ ਤੁਸੀਂ ਸਾਨੂੰ ਘੱਟ ਗਏ, ਇੰਨੇ ਤੇਜ਼ ਕਾਹਤੇ ਐ?
ਲੈ ਤੁਸੀਂ mahal ਵਾਲੇ ਤੇਜ਼ ਤੇ ਭੇੜ ਵਾਲੇ ਤੇਜ਼ ਕਿੱਥੇ ਦੇ ਹੁੰਦੇ ਆ? ਸਰੁੰਗਾ ਪੱਟ ਕੇ ਭੱਜਦੇ ਆ ਬਈ, ਜੇ ਤੇਜ਼ ਤਾਂ ਹੋਣਾ ਹੀ ਆ, ਪਿੰਡ ਭਿਓਰਾ ਹੀ ਸਾਡਾ। ਅਸੀਂ ਕਹਿੰਦੇ ਡਰਦੇ ਆ।
ਫਿਰ ਵੀ ਰਾਤ ਸਹੀ ਰਹੇ, ਨੀਂਦ ਆ ਗਈ ਨੀ?
ਹਾਂ, ਐਨ ਵਧੀਆ।
ਅਸੀਂ ਤਾਂ ਉਹਦੇ 12 1 ਵਜੇ ਤੱਕ ਗੱਲੇ ਹੀ ਮਾਰੀ ਗਏ।
ਅਸੀਂ ਵੀ ਤਾਂ 1 ਵਜੇ ਪਏ ਆ, ਮਲਕੀਤ ਭਾਜੀ ਸਾਡੇ ਨਾਲ ਗਿਆ।
ਅੱਛਾ, ਚੱਲ ਲੈ ਪੱਗ
ਹਾਂ, ਉਹ ਕਹਿੰਦਾ ਉਰੇ ਪੈ ਜਾਂਦੇ ਆ, ਫਿਰ ਵਿੱਕੀ ਭਾਜੀ ਫੋਨ ਕਰੀ ਗਏ।
ਫਿਰ ਉੱਥੇ ਚਲੇ ਗਏ ਐਨ ਤਿਆਰ ਨਹਾ ਕੇ ਟੌਰ ਕੇ ਲਾਏ।
ਹਾਂ, ਪਿੰਡ ਚਲੇ ਸਾਰਾ ਕੁਝ ਤਿਆਰ ਹੋ ਕੇ ਬਾ ਮਲਕੀਤ ਭਾਜੀ ਤਿਆਰ ਹੋਣਾ ਕਿ ਉਹਦੇ ਕੱਪੜੇ ਉਰੇ ਪਏ ਤੇ ਨਾ।
ਬੂਆ
ਬੂਆ ਨਹੀਂ ਲੇਟ ਆਉਂਗੇ ਜਸ਼ਨ ਨਾਲ।
ਬਾ ਠੀਕ ਹੈ, ਚੱਲ ਆਪਾਂ ਚੱਕੀ ਉਹ ਪੱਗ ਲਿਆ, ਪੱਗ ਬੰਨਣੀ ਘੈਂਟ ਜੀ ਅੱਜ।
ਹਾਂ ਹਾਂ, ਉਹ ਪੱਗ ਅੰਦਰ ਪਈ।
ਕਿਹੜੀ ਪੱਗ ਮੁੰਡਿਆ ਤੇਰੀ ਵੇ, ਦਿਖਾ ਦੇ ਮੈਨੂੰ ਕਿੱਥੇ ਪੱਗ।
ਆਹ ਦੇਖ ਆ ਪਈ ਆ।
ਆਹ ਪੱਗ ਚੱਕਵੀਂ ਬੰਨਣੀ ਕਹਿੰਦਾ ਦੇਖੋ। ਲਓ ਜੀ ਬਾਈ, ਬਾਕੀ ਪੱਗ ਕਿਹੋ ਜਿਹੀ ਬੰਨਣੀ ਜਹੀ ਰਾਤ ਤੇ ਮੁੰਡੇ ਨੂੰ ਵਧੀਆ ਲੱਗਣੀ ਚਾਹੀਦੀ ਹੈ, ਉਹੀ ਜਿਹੀ ਬੰਨਣੀ।
ਹੂੰ, ਜਿੱਦਾਂ ਮਰਜ਼ੀ ਦੀ ਬੰਦੇ ਪਾਓ
ਪੂਣੀ ਵੀ ਕਰਨੀ ਪੈਣੀ। ਆ ਜਾ ਆ ਜਾ ਆ ਜਾ।
ਕਰਾ ਫੋਨ।
ਪੂਣੀ ਤਾਂ ਆਪਣੇ ਜ਼ਿਆਦਾ ਹੁੰਦੀ ਰਹੀ ਆ। ਇਹ ਵੀ ਕਿੰਨੇ ਮੀਟਰ ਦੀ ਹੈ?
ਪੌਣੇ ਨਹੀਂ ਗਿਆ
ਲੰਬੀ ਉਹ ਹੈ ਬਾਈ, 7.5 ਦੀ ਹੋਣੀ ਮੇਰੇ ਹਿਸਾਬ ਨਾਲ। 7.5 ਮੀਟਰ ਦੀ ਪੱਗ ਹੈ।
ਇੱਧਰ ਵੀ
ਅਗਲਾ ਗੋਲ ਜਿਹਾ ਕੰਮ ਮੇਰੇ ਕੰਨੀ ਆ ਜੀ।
ਆ ਜਾ। ਬਲਜਿੰਦਰ ਦੇ ਪ੍ਰਾਹੁਣੇ ਵੀ ਰਾਤ ਵਧੀਆ ਬਣੀ ਦੀ ਤਾਂ
ਪੱਗ ਹੈ ਕਿ ਤਾਰੀ ਤਾਰ ਦੇਣਾ ਮੌਕੇ ਪਰੇ, ਟੈਨਸ਼ਨ ਕਾਹਤੇ ਲੈਂਦਾ ਹੈ? ਮੈਂ ਕਹਿੰਦਾ ਉਰੇ ਚਾਨਣੇ ਚ ਬੰਨੀ ਹੈ ਨਾ ਅੰਦਰੇ, ਠੀਕ ਹੈ। ਇਹ ਬਾਈ ਹਨੇਰੇ ਦਾ ਸ਼ੌਕੀਨ ਆ ਬੰਦਾ, ਕਹਿੰਦਾ ਹਨੇਰੇ ਚ ਬੰਨਣੀ ਹੈ।
ਕੌਣ?
ਨੇਰੇ 'ਚ ਪਤਾ ਵੀ ਨਹੀਂ ਲੱਗਦਾ।
ਮੇਰੇ ਚ ਬਾਹਰ ਕਈ ਹੁੰਦੇ ਆ।
ਲੈ
ਕੀ ਕਹਿੰਦਾ?
ਡਾਇਲੌਗ ਛੱਡ ਗਿਆ ਹੁਣ, ਦੱਸ ਨਹੀਂ ਦੱਸ ਇੱਥੇ ਹੀ ਫੜ ਲੈ, ਹੇਠ ਹੀ ਬਸ। ਲੈ ਭਾਈ ਮੁੰਡਾ ਤਾਂ ਹੋਣਾ ਜਾਏ ਬਣਾਉਣਾ ਭੰਗੜਾ ਨਹੀਂ ਪਾਇਆ ਰਾਤ ਨੇ, ਤਰਾਮੀ ਰਿਹਾ ਪਤਾ ਨਹੀਂ ਕਿਆ ਆਲੇ ਦਾਲੇ ਕਰੀ ਗਿਆ।
ਆਲੇ ਦੁਆਲੇ ਹੀ ਰਹੇ ਨੇ ਰਾਤ।
ਫਿਰ ਕਿਆ ਹੋ ਗਿਆ ਯਾਰ, ਜੀ ਨਹੀਂ ਕਰਿਆ,
ਜਦ ਦਾਰੂ ਨਹੀਂ ਪੀਤੀ ਫਿਰ ਭੰਗੜਾ ਜ਼ਰੂਰੀ ਪਾਉਣਾ ਵਾ।
ਦਾਰੂ ਨਹੀਂ ਪੀਤੀ ਕਹਿੰਦਾ।
ਹੋਰ ਕੀ ਕਰਾ ਲਿਆ।
ਸੈਂਪਲ ਚੈੱਕ ਕਰਾ ਕੇ ਲਿਆਈਏ। ਅਭੀ ਪੀਤੀ ਨਹੀਂ ਜਮਾਂ, ਛੱਡ ਗਿਆ। ਵਾਹ ਜੀ ਵਾਹ, ਬੂਆ ਦਾ ਮੁੰਡਾ ਬੰਦਾ ਬਣ ਗਿਆ ਸੀ, ਦਾਰੂ ਛੱਡ ਗਿਆ। ਬਾਲਟੀ ਕਰ ਦੇਣੀ ਫਿਰ ਮੈਨੂੰ
ਪਾਰਟੀ ਹੁਣ ਲੈ ਲਾ ਭਾਵੇਂ।
ਕੱਜ ਵਿਆਹ 'ਚ ਕਰ ਦੇਣੀ।
ਹਾਂ ਦੱਸੋ ਜੀ, ਪਾਰਟੀ ਮੰਗਦਾ ਸਾਡੇ, ਅਸੀਂ ਕਰਤੀ ਮੂੰਹ ਦੇ ਮੂੰਹ ਬਾਲਟੀ, ਸਰਪੰਚੀ ਨੂੰ ਇਹ ਮੰਗਦਾ ਪਾਰਟੀ।
ਹਾਂ ਹਾਂ, ਕਰਨੀ ਪੈਣੀ ਹੈ।
ਇੱਕ ਗੱਲ ਆ, ਜਿਹੜਾ ਕਲਰ ਹੈ ਨਾ ਪੱਗ ਦਾ, ਇਹ ਰੰਗ ਬਹੁਤ ਉੱਠਦਾ ਮੂੰਹ ਪਰ ਬੰਨਿਆ ਫਿਰ। ਕਿਸੇ ਨੇ ਵੀ ਮੰਨ ਲਓ ਬਾਈ, ਆਹ ਪੱਗ ਦਾ ਰੰਗ ਜੱਚਦੀ ਬਹੁਤ ਆ ਬੰਨੀ ਵੀ। ਬਾਕੀ ਕਲਾਕਾਰੀ ਬੰਨਣੇ ਵਾਲੇ ਦੀ ਵੀ ਹੁੰਦੀ ਹੈ।
ਹੂੰ।
ਹੈ ਬਾਈ ਜਸਵਿੰਦਰ, ਆਪ ਨਹੀਂ ਬੰਨੀ ਕਦੇ ਕਿ ਸਿੱਖ ਲੈਣੀ?
ਸਿੱਖਣੀ। ਮਲਕੀਤ ਭਾਜੀ ਨੇ ਕੱਲ ਆਪ ਬੰਨੀ ਵੀ ਦੀ, ਕਹਿੰਦਾ ਮੈਂ ਤਾਂ ਪੱਗ ਬਣਾਤੀ, ਕਹਿੰਦਾ ਹੈ ਪਰਨਾ ਦਾ 2-2.5 ਮੀਟਰ ਦਾ, ਪਰ ਵਧੀਆ ਲੱਗਦੀ ਸੀ ਉਹਦੀ ਵੀ ਬੰਨੀ।
ਵਧੀਆ ਲੱਗਦੀ ਨਾ ਆ ਪੱਗ ਦੀ ਪੂਣੀ ਦੇਖ ਲੈ, ਪੱਗ ਤਕੜੀ ਜੇ ਵੀ ਫੁੱਲ ਵੈਲੇ ਲੱਗਦੀ ਮੈਨੂੰ, ਭਾਰੀ ਪੱਗ ਹੈ, ਸ਼ੋਅ ਕਰਦੀ ਆਪਣੇ ਆਪ ਚ। ਤੇਰੇ ਨੇ ਬੰਦ ਕਰ ਦੇ ਮਲੀਤ, ਬੰਨੀ ਵੀ ਦਿਖਾਉਂਦੇ ਉਹ। ਲਓ ਜੀ, ਸਾਰਾ ਕੰਮ ਸਿਰੇ ਪਾ ਕੇ ਕਿਆ ਹੋ ਗਿਆ ਜੇਪੀ ਬਾਈ, ਲੜ ਛੋਟਾ ਰਹਿ ਗਿਆ ਹੁਣ, ਹੇਠ ਵਾਲਾ ਲੜ ਛੋਟਾ ਰੱਖ ਜਾਵਾਂ ਜੀ ਜੜਮਾ ਹੈਂ।
ਉਹੀ ਕਹਿੰਦਾ ਮੈਂ।